ਉਹ ਭਗਵੰਤ ਸਿਆਂ, ਮੈਂ ਤੈਨੂੰ ਪਹਿਲਾਂ ਹੀ ਬਹੁਤ ਵਾਰੀ ਕਹੀ ਆ ਗੱਲ ਇਹ, ਛੱਡ ਦੇ ਯਾਰ, ਛੱਡ ਦੇ, ਕੱਖ ਨਹੀਂ ਰੱਖਿਆ ਇਹਨਾਂ ਗੱਲਾਂ ਦੇ ਵਿੱਚ। ਕੋਈ ਪੰਜਾਬ ਦੀ ਬਿਹਤਰੀ ਦੀ ਗੱਲ ਕਰ ਲਾ, ਕੋਈ ਪੰਜਾਬ ਦੇ ਭਲੇ ਦੀ ਗੱਲ ਕਰ ਲਾ। ਕਿਹੜੇ ਰਾਹ ਨੂੰ ਉਤਰਿਆ ਯਾਰ ਤੂੰ? ਐ ਤੂੰ ਕਿੰਨਿਆਂ ਕੁ ਨੂੰ ਦੱਬ ਦੇਗਾ, ਕਿੰਨਿਆਂ ਕੁ ਨੂੰ ਮਾਰ ਦੇਗਾ ਯਾਰ, ਕਿੰਨੀਆਂ ਕੁ ਆਵਾਜ਼ਾਂ ਦੱਬ ਦੱਬ ਦੇਗਾ ਤੂੰ? ਐ ਭਾਨੇ ਦੀ ਕੁੱਟ ਕਰਾ ਕੇ, ਉਹਨੂੰ ਨੰਗਾ ਕਰਾ ਕੇ, ਉਹਦੇ ਪਾਣੀ ਠੰਡਾ ਪਵਾ ਕੇ, ਜੇ ਹਾਲੇ ਤੈਨੂੰ ਹਲੇ ਵੀ ਸਬਰ ਨਹੀਂ ਆਇਆ, ਤੂੰ ਅੱਜ ਇੱਕ ਹੋਰ ਪਰਚਾ ਕਰਾਤਾ। ਪਹਿਲਾ ਪਰਚਾ ਲੁਧਿਆਣੇ, ਦੂਜਾ ਪਰਚਾ ਫੇਰ ਪਟਿਆਲੇ ਚੈਨੀ ਖੋਹਣ ਦਾ ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਅਬੋਹਰ ਦੇ ਵਿੱਚ ਦਰਜ ਹੋ ਗਿਆ। ਅਸੀਂ ਤਾਂ ਜਿਉਂਦੇ ਰਹਾਂਗੇ ਤਾਂ ਬੋਲਾਂਗੇ, ਆਵਾਜ਼ ਬੁਲੰਦ ਕਰਾਂਗੇ। ਤੇਰੇ ਕੋਲ ਇੱਕੋ ਹੀ ਰਾਹ ਹੈ ਵੀ ਆਹ ਹੁਣ ਪਰਚੇ ਤੂੰ ਪਵਾਈ ਜਾਂਦਾ। ਪਹਿਲਾ ਉਹਦੇ ਤੇ ਲੁਧਿਆਣੇ ਹੋ ਗਿਆ, ਦੂਜਾ ਪਟਿਆਲੇ ਹੋ ਗਿਆ, ਤੀਜਾ ਅਬੋਹਰ ਹੋ ਗਿਆ, ਚੌਥਾ ਚੰਡੀਗੜ੍ਹ ਤਿਆਰੀ ਕਰੀ ਬੈਠੇ ਹੋ।
ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਭਾਨੇ ਸਿੱਧੂ ਤੇ ਇੱਕ ਹੋਰ ਪਰਚਾ ਦਰਜ ਹੋ ਗਿਆ। ਤੁਹਾਨੂੰ ਦੱਸਦੇ ਕਿ ਪੁਲਿਸ ਨੇ ਭਾਨੇ ਸਿੱਧੂ ਤੇ ਤੀਜਾ ਪਰਚਾ ਦਰਜ ਕਰ ਲਿਆ ਤੇ ਪਰਚਾ ਅਬੋਹਰ ਦੇ ਥਾਣੇ ਦੇ ਵਿੱਚ ਦਰਜ ਹੋਇਆ, ਜਿਸ ਦੇ ਵਿੱਚ ਭਾਨੇ ਸਿੱਧੂ ਤੇ ਇੱਕ ਏਜੰਟ ਦੇ ਕੋਲੋਂ ਰਿਸ਼ਵਤ ਮੰਗਣ ਨੂੰ ਲੈ ਕੇ ਇਹ ਮਾਮਲਾ ਦਰਜ ਕੀਤਾ ਗਿਆ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਜਦੋਂ ਭਾਨੇ ਸਿੱਧੂ ਨੂੰ ਜ਼ਮਾਨਤ ਮਿਲ ਜਾਂਦੀ ਹੈ ਤਾਂ ਸ਼ਾਮ ਨੂੰ ਜਦੋਂ ਉਸਨੇ ਜੇਲ੍ਹ ਤੋਂ ਬਾਹਰ ਆਉਣਾ ਸੀ ਤਾਂ ਉਸ ਤੋਂ ਪਹਿਲਾਂ ਹੀ ਪਟਿਆਲੇ ਦੇ ਵਿੱਚ ਪੁਲਿਸ ਦੇ ਵੱਲੋਂ ਭਾਨੇ ਤੇ ਲੁੱਟ ਖੋਹ ਕਰਨ ਨੂੰ ਲੈ ਕੇ ਮਾਮਲਾ ਦਰਜ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਭਾਨੇ ਸਿੱਧੂ ਨੇ ਇੱਕ ਸੋਨੇ ਦੀ ਚੈਨ ਲੁੱਟੀ ਹੈ। ਕਿ ਬੀਤੀ ਰਾਤ ਅਜੇ ਭਾਨੇ ਸਿੱਧੂ ਤੇ ਦੂਜਾ ਪਰਚਾ ਦਰਜ ਹੀ ਹੋਇਆ ਸੀ ਕਿ ਅੱਜ ਇੱਕ ਹੋਰ ਭਾਨੇ ਸਿੱਧੂ ਤੇ ਪਰਚਾ ਦਰਜ ਹੋ ਗਿਆ, ਜਿਸ ਦੇ ਵਿੱਚ ਪੁਲਿਸ ਨੇ ਭਾਨੇ ਸਿੱਧੂ ਤੇ ਤਿੰਨ ਸੌ ਚੁਰਾਸੀ ਤਹਿਤ ਤੇ ਪਰਚਾ ਦਰਜ ਕੀਤਾ ਤੇ ਪਰਚਾ ਦਰਜ ਹੋਣ ਤੋਂ ਬਾਅਦ lakha sidhana ਨੇ ਪੰਜਾਬ ਸਰਕਾਰ ਤੇ ਵੱਡੇ ਸਵਾਲ ਚੁੱਕੇ ਨੇ।
ਅਸੀਂ ਇਸ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੇ ਤੇਰਾ ਭਾਨੇ ਦੀ ਕੁੱਟ ਕਰਾ ਕੇ, ਉਹਨੂੰ ਨੰਗਾ ਕਰਾ ਕੇ, ਉਹਦੇ ਪਾਣੀ ਠੰਡਾ ਪਵਾ ਕੇ, ਉਹ ਤੇ ਇੱਕ ਹੋਰ ਪਰਚਾ ਚੈਨੀ ਖੋਹਣ ਦਾ ਪਵਾ ਕੇ, ਜੇ ਹਾਲੇ ਤੈਨੂੰ ਹਲੇ ਵੀ ਸਬਰ ਨਹੀਂ ਆਇਆ, ਤੂੰ ਅੱਜ ਇੱਕ ਹੋਰ ਪਰਚਾ ਕਰਾਤਾ। ਪਹਿਲਾ ਪਰਚਾ ਲੁਧਿਆਣੇ ਤਿੰਨ ਸੌ ਚੁਰਾਸੀ ਦਾ, ਦੂਜਾ ਪਰਚਾ ਫੇਰ ਪਟਿਆਲੇ ਚੈਨੀ ਖੋਹਣ ਦਾ, ਇੱਕ ਆ F I R number ਅਠਾਰਾਂ, ਐਫ ਆਈ ਆਰ ਨੰਬਰ ਅਠਾਰਾਂ ਬਟਾ ਚੌਵੀ, ਛੱਬੀ ਤਰੀਕ ਨੂੰ ਤਿੰਨ ਸੌ ਚੁਰਾਸੀ ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਅਬੋਹਰ ਦੇ ਵਿੱਚ ਦਰਜ ਹੋ ਗਿਆ। ਸੋ ਜੇ ਯਾਰ ਤੇਰੇ ਐਡਾ, ਜੇ ਤੈਨੂੰ ਸਾਡਾ ਤੂੰ ਖੂਨ ਦਾ ਹੀ ਪਿਆਸਾ ਹੈ ਤੇ ਇੱਥੋਂ ਬਰਦਾਸ਼ਤ ਨਹੀਂ ਹੋ ਰਹੇ ਅੱਜ ਸਵਾਲ ਪੁੱਛਦੇ ਲੋਕ, ਤੂੰ ਜੱਬ ਨਿਬੇੜ, ਤੂੰ ਕਹਿ ਕਿਸੇ ਏਜੰਸੀਆਂ ਨੂੰ, ਕਹਿ ਕੋਈ ਆਪਣੇ ਬੰਦਿਆਂ ਨੂੰ ਤੇ ਸਾਡੇ ਗੋਲੀਆਂ ਮਰਵਾ ਕੇ ਮਰਵਾਈ ਤੇ ਜੱਬ ਨਿਬੇੜ ਦੇ, ਜਾਂ ਭਾਨੇ ਦਾ ਉੱਥੇ ਕੋਈ ਨਾ ਕੋਈ ਕਾਲੀ ਦੇ ਕੰਮ ਹੀ ਕਰਾ ਦੇ ਕੋਈ ਭਾਨੇ ਦਾ ਉੱਥੇ ਤੇਰੇ ਕੋਲ ਹੀ ਆ ਹੁਣ ਭਾਨਾ।
ਨਿਬੇੜ ਦੇ ਜੱਬ। ਅਸੀਂ ਤਾਂ ਜਿਉਂਦੇ ਰਹਾਂਗੇ ਤਾਂ ਬੋਲਾਂਗੇ, ਆਵਾਜ਼ ਬੁਲੰਦ ਕਰਾਂਗੇ। ਹੁਣ ਤੇਰੇ ਕੋਲ ਇੱਕੋ ਹੀ ਰਾਹ ਹੈ ਵੀ ਆਹ ਹੁਣ ਪਰਚੇ ਤੂੰ ਪਵਾਈ ਜਾਂਦਾ। ਪਹਿਲਾ ਉਹਦੇ ਤੇ ਲੁਧਿਆਣੇ ਹੋ ਗਿਆ, ਦੂਜਾ ਪਟਿਆਲੇ ਹੋ ਗਿਆ, ਤੀਜਾ ਅਬੋਹਰ ਹੋ ਗਿਆ, ਚੌਥਾ ਚੰਡੀਗੜ੍ਹ ਤਿਆਰੀ ਕਰੀ ਬੈਠੇ ਹੋ। ਆਹ ਕੁਛ ਕਰਕੇ ਤੁਹਾਡੇ ਲੋਕਾਂ ਨੇ ਤੁਹਾਨੂੰ ਐਡਾ ਵੱਡਾ ਬਹੁਮਤ ਦਿੱਤਾ ਕਿ ਪੰਜਾਬ ਦੀ ਜਵਾਨੀ ਦੀ ਕੋਈ ਗੱਲ ਕਰੂਗਾ, ਕੋਈ ਕਿਸਾਨੀ ਦੀ ਗੱਲ ਕਰੂਗਾ, ਕੋਈ ਚਿੱਟਿਆਂ ਨਾਲ ਮਰ ਰਹੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰੂਗਾ। ਇਹ ਹੱਥ ਧੋ ਕੇ ਪੈ ਗਿਆ ਜਿਵੇਂ ਬੇਅੰਤਾ ਬੁੱਚੜ ਪਿਆ ਸੀਗਾ ਸਾਡੀ ਜਵਾਨੀ ਦੇ ਮਗਰ ਯਾਰ। ਹੁਣ ਮੈਂ ਪੰਜਾਬ ਦੇ ਲੋਕਾਂ ਨੂੰ, ਉਹਨਾਂ ਨੂੰ ਜਿਹੜੇ ਲੋਕ ਮਨੁੱਖੀ ਅਧਿਕਾਰਾਂ ਦਾ ਦੁਹਾਈ ਪਾਉਂਦੇ ਆ, ਕੀ ਕੋਈ ਇੱਥੋਂ ਦੇ ਕਾਨੂੰਨ ਦੀਆਂ, ਕੋਈ ਸਿਸਟਮ ਦੀਆਂ, ਕੋਈ ਜਿਹੜੀਆਂ ਅਦਾਲਤਾਂ ਨੇ, ਕੋਈ ਕਾਨੂੰਨ ਬਣੇ ਆ, ਕੀ ਉਹ ਸੋ ਮੋਟੋ ਨੋਟਿਸ ਲੈ ਸਕਦੇ ਆ? ਵੀ ਪਤੰਦਰੋਂ ਤੁਸੀਂ ਜਮੇ ਹੱਦ ਹੀ ਕਰਤੀ ਯਾਰ। ਤੁਸੀਂ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਚੱਲਦੀ ਸੀ ਪੰਜਾਬ 'ਚ, ਉਹ ਤੋਂ ਛੁਟਕਾਰਾ ਪਾਉਣ ਦੇ ਲਈ ਚੁਣੇ ਸੀ ਵੀ ਸੁੱਖ ਦਾ ਸਾਹ ਆਊਗਾ। ਪਹਿਲੀਆਂ ਸਰਕਾਰਾਂ 'ਚ ਵੀ ਪਰਚੇ ਉਹਦੇ ਚੱਕ ਕੇ ਪਾਤੇ, ਉਹਦੇ ਪਾਤੇ, ਉਹ ਫਸਾਤਾ, ਉਹ ਫਸਾਤਾ। ਉਦੋਂ ਤੁਸੀਂ ਛੁਟਕਾਰਾ ਪਾਉਣ ਲਈ ਇਹਨਾਂ ਨੂੰ ਚੁਣਿਆ ਸੀ ਤੇ ਇਹ ਤੁਹਾਡੀ ਜਵਾਨੀ ਦਾ ਸ਼ਿਕਾਰ ਖੇਡਣ ਲੱਗੇ ਭਰਾਵੋ। ਆ ਤੀਜਾ ਪਰਚਾ ਅਬੋਹਰ, ਹਲੇ ਦੂਜੇ ਪਰਚੇ 'ਚ ਰਿਮਾਂਡ ਮੁੱਕਿਆ ਨਹੀਂ ਪਟਿਆਲੇ ਚੋਂ, ਉਹ ਰਿਮਾਂਡ ਤੇ ਚੱਲੀ ਜਾਂਦਾ ਹਲੇ, ਤੀਜਾ ਇੱਕ ਹੋਰ ਪਾਤਾ ਤਾਂ ਕਿ ਪੰਜਾਬ ਦੇ ਹਰ ਇੱਕ ਸੀਆਈਏ ਸਟਾਫ ਦੇ ਵਿੱਚ, ਹਰ ਇੱਕ ਥਾਣੇ ਦੇ ਵਿੱਚ ਉਹਨੂੰ ਲਿਜਾ ਕੇ ਖੱਜਲ ਕਰੋ, ਜਲੀਲ ਕਰੋ ਤੇ ਉਹਨੂੰ ਮਾਨਸਿਕ ਤੌਰ ਤੇ ਇੰਨਾ ਪਰੇਸ਼ਾਨ ਕਰ ਦਿਓ, ਉਹਨੂੰ ਦਿਮਾਗੀ ਤੌਰ ਤੇ ਇੰਨਾ ਅਪਸੈਟ ਕਰਾ ਦਿਓ ਕਿ ਬੰਦਾ ਹਿੱਲ ਜੇ। ਹੁਣ ਜਿਹੜੇ ਬੰਦੇ ਨੂੰ ਰਾਤ ਨੂੰ ਸੌਣ ਨਾ ਦੇਣਗੇ, ਉਹ ਕੀ ਕਰੂਗਾ ਬੰਦਾ ਯਾਰ? ਇਹਦਾ ਇੱਥੋਂ ਤੱਕ ਉਤਰੇ ਆਉਂਦੇ ਆ ਕਿ ਜੇ ਬੰਦੇ ਨੂੰ ਬਿਠਾ ਲੈਂਦੇ ਆ ਬੰਨ ਕੇ, ਜੇ ਮਾੜੀ ਜੀ ਬੰਦਾ ਅੱਖ ਲਾਉਂਦਾ ਨਾ ਤੇ ਨਹੁੰ ਤੇ ਡੰਡਾ ਮਾਰਦੇ ਆ, ਪੈਰ ਦੇ ਨਹੁੰ ਤੇ, ਜਾਂ ਇੱਥੇ ਇੱਥੇ ਚੇਪੀਆਂ ਲਾ ਦਿੰਦੇ ਆ, ਅੱਖਾਂ ਖੋਲ ਕੇ ਐ ਚੇਪੀਆਂ, ਐ ਇੱਧਰ ਚੇਪੀਆਂ ਲਾ ਦਿੱਤੀਆਂ, ਥੱਲੇ ਤਾਹਾਂ ਚੇਪੀਆਂ ਲਾਤੀਆਂ ਵੀ ਅੱਖ ਮਿਚੀ ਨਾ। ਇਸ ਤਰੀਕੇ ਨਾਲ ਜਿਹੜਾ ਟੌਰਚਰ ਹੁੰਦਾ ਬੰਦਾ ਉੱਥੇ। ਆਮ ਆਦਮੀ ਪਾਰਟੀ ਦੇ ਹਮਾਇਤੀ ਜਿੰਨੇ ਲੋਕ ਆ, ਮੈਂ ਪੁੱਛਣਾ ਚਾਹੁੰਦਾ, ਠੀਕ ਆ ਸਾਡੇ ਨਾਲ ਤੁਹਾਡੇ ਵਿਚਾਰਾਂ ਦੇ ਮਤਭੇਦ ਹੋਣਗੇ, ਸਾਡੇ ਨਾਲ ਰੌਲਾ ਕੀ ਆ ਸਰਕਾਰ ਦਾ? ਕਿਉਂਕਿ ਅਸੀਂ ਜੋ ਲੋਕ ਮਾਰੂ ਨੀਤੀਆਂ ਨੇ, ਜਿੰਨਾਂ ਗੱਲਾਂ ਦੇ ਉੱਤੇ ਭਗਵੰਤ ਸਿੰਘ ਮਾਨ ਨੇ ਸਰਕਾਰ ਬਣਾਈ ਹੈ, ਇਹਨਾਂ ਨੂੰ ਕਟਹਿਰੇ 'ਚ ਖੜਾ ਕਰਦਾ ਰਿਹਾ ਕਿ ਇਹ ਵੀਆਈਪੀ ਕਲਚਰ ਲਈ ਫਿਰਦੇ ਆ, ਇਹ ਇੰਨਾ ਖਰਚਾ ਕਰਦੇ ਆ, ਇਹਨਾਂ ਦੀਆਂ ਉੱਥੇ ਫੋਟੋਆਂ ਨੇ, ਇੱਥੇ ਫੋਟੋਆਂ, ਇਹਨਾਂ ਨੇ ਚਿੱਟੇ ਨਾਲ ਪੁੱਤ ਮਾਰਤੇ। ਅਸੀਂ ਉਹ ਗੱਲਾਂ ਦੇ ਸਵਾਲ ਕਰਦੇ ਆਂ, ਆਪਣੇ ਪੰਜਾਬ ਦੀ ਜਵਾਨੀ ਦੀ ਬਿਹਤਰੀ, ਉਹਦੀ ਭਲਾਈ, ਉਹਦੀ ਬਚਾਉਣ ਦੀ ਗੱਲ ਕਰਦੇ ਆਂ। ਅਸੀਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ, ਇਤਿਹਾਸ ਨੂੰ ਬਚਾਉਣ ਦੀ ਗੱਲ ਕਰਦੇ ਆਂ। ਅਸੀਂ ਪ੍ਰਵਾਸ ਦੀ ਗੱਲ ਕਰਦੇ ਆਂ। ਅਸੀਂ ਗੱਲ ਕਰਦੇ ਆਂ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਰਾਖਵੀਆਂ ਕਰੋ।
ਅਸੀਂ ਕੋਈ ਨਿੱਜੀ ਲੜਾਈ ਆ ਸਾਡੀ ਯਾਰ ਕਿਸੇ ਨਾਲ? ਅਸੀਂ ਟਿਕ ਕੇ ਨਹੀਂ ਬਹਿ ਸਕਦੇ? ਅਸੀਂ ਵੀ ਬਹਿ ਜਾਂਗੇ ਜਿਵੇਂ ਦੂਜੇ ਲੋਕ ਚੁੱਪ ਕਰੇ ਬੈਠੇ ਆ। ਜਿਵੇਂ ਅਸਲ ਵਿਰੋਧੀ ਧਿਰਾਂ ਨੇ ਜਿਹੜੀਆਂ, ਇਸ ਵੇਲੇ ਵਿਰੋਧੀ ਧਿਰ ਕੌਣ ਹੈ? ਕਾਂਗਰਸ ਹੈ, ਚੁੱਪ ਹੈ। ਬਾਦਲ ਵਾਲੇ ਹੈ, ਚੁੱਪ ਹੈ। ਦੂਜੇ ਹੈ, ਚੁੱਪ ਹੈ। ਵੀ ਆਪਾਂ ਨੂੰ ਕੀ ਗੱਲ, ਕੋਈ ਗੱਲ ਨਹੀਂ, ਆਪਾਂ ਚੁੱਪ ਕਰਕੇ। ਕਈ ਤਾਂ ਅੰਦਰ ਖਾਤੇ ਇਹਦੇ ਨਾਲ ਸੈਟਿੰਗਾਂ ਕਰਕੇ ਚੁੱਪ ਹੋ ਗਏ, ਕਈ ਉਹੀ ਚੁੱਪ ਹੋ ਗਏ ਡਰਦੇ ਵੀ ਛੱਡ ਪਰੇ, ਆਪਣੇ ਨਾਲ ਕੀ ਪਤਾ ਨਹੀਂ ਕੀ ਕਰੂਗਾ। ਸੋ ਭਰਾਵੋ, ਆ ਤੀਜਾ ਪਰਚਾ ਅਬੋਹਰ ਹੋ ਗਿਆ, ਅਠਾਰਾਂ ਨੰਬਰ ਐਫ ਆਈ ਆਰ ਤਿੰਨ ਸੌ ਚੁਰਾਸੀ ਆ ਮੇਰੇ ਕੋਲ ਹੀ ਪਈ, ਐਫ ਆਈ ਆਰ the copy ਵੀ ਹੈਗੀ ਹੈ ਮੇਰੇ ਕੋਲੇ। ਤਿੰਨ ਸੌ ਚੁਰਾਸੀ, ਚਾਰ ਸੌ ਨੜਿਨਵੇਂ, ਪੰਜ ਸੌ ਛੇ ਆਈ ਪੀ ਸੀ ਧਾਰਾਵਾਂ ਦੇ ਤਹਿਤ ਪਰਚਾ ਦੇਤਾ ਕੱਲ ਛੱਬੀ ਛੱਬੀ ਇੱਕ ਵੀਹ ਸੌ ਚੌਵੀ ਨੂੰ। ਕੱਲ ਅੱਠ ਵੱਜ ਕੇ ਬਿਆਲੀ ਮਿੰਟ ਤੇ ਪਰਚਾ ਕੱਟਿਆ ਗਿਆ। ਹੋਰ ਪਰ ਠੀਕ ਹੈ। ਅਸਲ ਅਸਲ ਯਾਰ ਮੈਂ ਤਾਂ ਹੈਰਾਨ ਹੈ ਬੰਦੇ ਤੇ ਯਾਰ, ਕਿਹੜੇ ਰਾਹਾਂ 'ਚ ਤੁਰ ਪਿਆ ਯਾਰ। ਇੱਕ ਪਾਸੇ ਯਾਰ ਇਹ ਛੱਲੇ ਗਾਉਂਦਾ ਖੜ ਕੇ ਯੂਨੀਵਰਸਿਟੀਆਂ ਦੇ ਵਿੱਚ, ਛੱਲਾ ਜਿਹੜੀ ਸਾਡੀ ਲੋਕ ਗਾਥਾ ਪੰਜਾਬ ਦੀ, ਉਹ ਛੱਲਾ ਇਹਨੇ ਗਾਇਆ, ਤੇ ਜਿਹੜੇ ਪੰਜਾਬ ਦੇ ਛੱਲੇ ਨੇ, ਜਿਹੜੇ ਪੰਜਾਬ ਦੇ ਨਗ ਨੇ, ਨਗੀਨੇ ਨੇ, ਜਿਹੜੇ ਪੰਜਾਬ ਦੇ ਭਲੇ ਦੀ ਗੱਲ ਕਰਦੇ ਆ, ਉਹ ਛੱਲਿਆਂ ਨੂੰ ਅੱਜ ਜੇਲ੍ਹਾਂ ਸੁੱਟ ਰਿਹਾ, ਜਲੀਲ ਕਰਾ ਰਿਹਾ, ਉਹਨਾਂ ਨੂੰ ਅੱਜ ਨੰਗੇ ਕਰਕੇ ਉਹਨੇ ਵੀਡੀਓ ਬਣਾ ਕੇ ਦੇਖ ਰਿਹਾ। ਉਹ ਭਗਵੰਤ ਸਿਆਂ, ਮੈਂ ਤੈਨੂੰ ਪਹਿਲਾਂ ਹੀ ਬਹੁਤ ਵਾਰੀ ਕਹੀ ਹੈ ਗੱਲ ਇਹ, ਛੱਡ ਦੇ ਯਾਰ, ਛੱਡ ਦੇ, ਕੱਖ ਨਹੀਂ ਰੱਖਿਆ ਇਹਨਾਂ ਗੱਲਾਂ ਦੇ ਵਿੱਚ। ਕੋਈ ਪੰਜਾਬ ਦੀ ਬਿਹਤਰੀ ਦੀ ਗੱਲ ਕਰ ਲਾ, ਕੋਈ ਪੰਜਾਬ ਦੇ ਭਲੇ ਦੀ ਗੱਲ ਕਰ ਲਾ, ਕਿਹੜੇ ਰਾਹ ਨੂੰ ਉਤਰਿਆ ਯਾਰ ਤੂੰ? ਆਏ ਤੂੰ ਕਿੰਨਿਆਂ ਕੁ ਨੂੰ ਦੱਬ ਦੇਗਾ, ਕਿੰਨਿਆਂ ਕੁ ਨੂੰ ਮਾਰ ਦੇਗਾ ਯਾਰ, ਕਿੰਨੀਆਂ ਕੁ ਆਵਾਜ਼ਾਂ ਦੱਬ ਦੱਬ ਦੇਗਾ ਤੂੰ ਐ? ਸੋ ਭਰਾਵੋ, ਜੇ ਹਲੇ ਵੀ ਨਾ ਜਾਗੇ, ਮੇਰੇ ਪੰਜਾਬ ਦੀਆਂ ਮਾਵਾਂ ਨੂੰ ਅਪੀਲ ਹੈ, ਮੇਰੀਆਂ ਭੈਣਾਂ ਨੂੰ ਅਪੀਲ ਆ, ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਹੈ, ਪੰਜਾਬ ਦੇ ਬਜ਼ੁਰਗਾਂ ਨੂੰ ਅਪੀਲ ਹੈ ਕਿ ਵੱਡੇ ਇਕੱਠ ਕਰਕੇ, ਵੱਡੇ ਇਕੱਠ ਆਪੋ ਆਪਣੇ ਥਾਵਾਂ ਤੇ, ਆਪੋ ਆਪਣੇ ਜ਼ਿਲ੍ਹਿਆਂ 'ਚ ਪਹੁੰਚੋ ਬਾਈ। ਕੱਲ ਨੂੰ ਵੈਸੇ ਪੰਜਾਬ ਦੀਆਂ ਛੇ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਛੇ ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਕੱਲ ਨੂੰ ਦੋ ਘੰਟਿਆਂ ਦੀ ਖਾਤਰ ਅਸੀਂ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਜਿਹੜੇ ਉਹ ਮੁਫਤ ਕਰ ਦੇਣੇ ਆ। ਅਸੀਂ ਪਹਿਲੇ ਕਹਿੰਦੇ ਰਹੇ ਆ ਕਿ ਸਭ ਨੂੰ ਇਹ ਬੰਦਾ ਮਾਤ ਪਾਊਗਾ, ਸਭ ਨੂੰ ਇਹ ਬੰਦਾ ਪਿੱਛੇ ਸਿੱਟੂਗਾ। ਪਰਸੋਂ ਉਨੱਤੀ ਤਰੀਕ ਨੂੰ ਵੱਡਾ ਇਕੱਠ ਰੱਖਿਆ ਭਾਨੇ ਦੇ ਪਿੰਡ। ਜੇ ਤੁਸੀਂ ਇਸ ਤੋਂ ਇਲਾਵਾ ਆਪੋ ਆਪਣੇ ਥਾਵਾਂ ਤੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਰਹਿੰਦੇ ਹੋ, ਜਿੱਥੇ ਬੈਠੇ ਹੋ, ਤੁਸੀਂ ਆਪਣੇ ਤੌਰ ਤੇ ਕੋਈ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ, ਰੋਸ ਪ੍ਰਦਰਸ਼ਨ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕਰੋ ਬਾਈ।